ਨੇ ਫੜ ਕੇ ਨਾ ਹੁਣਨੇ ਚੇਤਾ ਮੇਰਿਆ ਸਾਡਾ ਹਟਾ ਜੀ ਕਰਦਾ ਮੇਰੀ ਗੱਲ ਸੁਣ ਮੈਨੂੰ ਇਹ ਗੱਲ ਕਹੀ ਤੂੰ ਉਦੋਂ ਵੀ ਗੱਡੀ ਨੂੰ ਜਾ ਕੇ ਆਇਆ ਸੀ ਯਾਰ ਯਾਰ ਜਿਆੜੀਆਂ ਕਰ ਤਾਨੂੰ ਜਾਣੀ ਕਰਕੇ ਰੋਕੇ ਹਣ ਇਹ ਜਿਆੜੀਆਂ ਲੱਗੀਆਂ ਤਾਂ ਰੋਕੇ ਮੈਂ ਯਾਰ ਤੂੰ ਹੀ ਉਦੋਂ ਫੇਰ ਲੰਗੇ ਆ ਉਦੋਂ ਤੂੰ ਕਹਿੰਦਾ ਸਾਈਡ ਤੇ ਕੀ ਕੀ ਗੱਲ ਹੈ ਸਾਈਡ ਤੇ ਕਰੀਏ ਨਾ ਕਟਾਉਂਦੇ ਨਹੀਂ ਕਰਦਾ ਮੂੰਹ ਤੇ ਨਹੀਂ ਲਿਖਿਆ ਮੇਰੀ ਗੱਡੀ ਕਿੱਥੇ ਹੈ ਮੇਰੀ ਗੱਡੀ ਮੈਂ ਰਕ ਲਿਆਂਦਾ ਰੱਖ ਲਿਆਂਦਾ ਨਾ ਹਾਂ ਭਾਜੀ ਮੈਂ ਵਰਦੀ ਚ ਹੁੰਦਾ ਨਹੀਂ ਹਾਂ ਹਾਂ ਅਜੇ ਤੱਕ ਨਹੀਂ ਭਾਜੀ ਵਰਦੀ ਜਾਨਾ ਸਾਡੀ ਹੁੰਦੀ ਐ ਇਸ ਦੀ ਨਾਗਰ ਨੂੰ ਸਾਹਮਣੇ ਲੱਗਿਆ ਦੱਸੋ ਇੱਥੇ ਵੀ ਨਾ ਰਖਦਾ ਹਾਂ ਆਪਰੇਸ਼ਨ ਟੀਮ ਤੇ ਲੈ ਆਓ ਗੱਲ ਕਰੀਂ ਨਾ ਲੈ ਆਓ ਗੱਲ ਕਰੀਂ ਮੈਂ ਗੱਲ ਕਰਾ ਦਿੰਦਾ ਆਹੋ ਤੁਹਾਨੂੰ ਕੀ ਮੜਕ ਦੇ ਪਿੱਛੇ ਗਜਾਮ ਲਾ ਕੇ ਤੁਹਾਡੀ ਬ੍ਰੇਕ ਵਜਨ ਨਾ ਫਿਰ ਗੱਡੀਆਂ ਖਾਣੀਆਂ ਮੇਰਾ ਭਰਾ ਨਾ ਇੱਕ ਮੇਰੀ ਗੱਲ ਸੁਣ ਲੈ ਮੇਰੀ ਸਾਰੀਆਂ ਗੱਡੀਆਂ ਤੇ ਜਾਲੀਆਂ ਲੱਗੀਆਂ ਨਾ ਮੈਂ ਅਜੇ ਤੱਕ ਲਾਈ ਤੇ ਨਾ ਮੈਂ ਲਾਉਣੀ ਹੈ ਕੋਲਵਾ ਦੋ ਖਰਾ ਆ ਗਿਆ ਤੇ ਚੰਗਾ ਆ ਤੇ ਅੱਗੇ ਆਓ ਭਰਾ ਜੀ ਮੈਂ ਵੀ ਅਸਲਾ ਲਗਾਉਂਗਾ ਕੋਈ ਨਹੀਂ ਆਹੋ ਮੈਂ ਸੀਆਈਏ ਸਟਾਫ ਵਜੋਂ ਕੰਮ ਕਰਨਾ ਮੈਂ ਤੇ ਤੁਹਾਨੂੰ ਹੁਣ ਤੁਸੀਂ ਜਾਲੀਆਂ ਲਵਾ ਲੋਗੇ ਮੇਰੀਆਂ ਮਾਣ ਹੀ ਪਈ ਜੀ ਸਾਨੂੰ ਕਿ ਮੂੰਹ ਤੇ ਲਿਖਿਆ ਤੇ ਤੁਸੀਂ ਉਹ ਮੈਂ ਇਹਨੂੰ ਵੀ ਨਹੀਂ ਦੱਸਾਂ ਇਹਨੂੰ ਕਿੰਨੀ ਘਰੀ ਦੱਸੋ ਇਹ ਮੈਨੂੰ ਆਉਂਦਾ ਵੀ ਤੈਨੂੰ ਮੈਂ ਹੁੰਦਾ ਨਹੀਂ ਦੱਸਾਂ ਤੁਹਾਨੂੰ ਕਿਹੜੀ ਕਿਲ ਅਮਰੀਕਾ ਮੈਂ ਸਾਈਡ ਤੋਂ ਰੋਕਿਆ ਨੇ ਰੋਕਿਆ ਕਿ ਗਨਫੋਰਸ ਕਿਉਂ ਨਹੀਂ ਜਾਰੀ ਲੱਗਦੀ ਚਿੜੀ ਜਿੱਤੇ ਬਲਾਜਮਾ ਮੈਂ ਵੀ ਬਲਾਜਮਾ ਹਾਂ ਤੂੰ ਮੈਨੂੰ ਇੰਨੀ ਗੱਲ ਕਹੀ ਹੈ ਨਾ ਪੀ ਸਾਈਡ ਤੇ ਲਾ ਤੂੰ ਉਧਰ ਵੀ ਲਾ ਮੈਂ ਸਾਈਡ ਤੇ ਨਾਲ ਮੈਂ ਸਾੜੀ ਕਰਿਆ ਕਰਕੇ ਗੱਡੀਆਂ ਨਹੀਂ ਲੱਗੀਆਂ ਪਿੱਛੇ ਮੈਡਮ ਮੇਰੀ ਵੀਡੀਓ ਬਣਾਉਂਦੀ 로ਡ ਨਹੀਂ ਤੂੰ ਮਤਲਬ ਸਾਰਾ ਮੇਰੀ ਜਿਹੜੀ ਗੱਲ ਜਾ ਦਾਨੀ ਜਿਹੜੀ ਗੱਲ ਲੱਪੜਾ ਨਹੀਂ ਲਈ ਤੈਨੂੰ ਮੈਂ ਆਪਣੀ ਜਗ੍ਹਾ ਆ ਜਾ ਬਲਾਜਾਂਗਾ ਆਪਣੀ ਜਗ੍ਹਾ ਵੀ ਵਰਦੀ ਪਾ ਕੇ ਖੜੋ ਤੇ ਐ ਨਹੀਂ ਮੈਂ ਆਪਣੀ ਵੀਡੀਓ ਕਰਾਂ ਤੇ ਕਮਾਲ ਹੋਈ ਤੇਰੇ ਵਾਲੀ ਤੈਨੂੰ ਕੀ ਕਿਹਾ ਤੂੰ ਬਲਾਜਮਾ ਯਾਰ ਮੈਂ ਲਾਉਣੀ ਆ ਜਾਣੀਆਂ ਤੇ ਤੇਰਾ ਜੂੜਾ ਤੇ ਲਵਾ ਲੇ ਮੈਂ ਲਵਾਉਣੀ ਆ ਲਾਣੀਆਂ ਲਾਓ ਫੇਰ ਤੈਨੂੰ ਲਾਉਣੀ ਆ ਮੈਂ ਆ ਜੈੱਟ ਬਲੈਕ ਵੀ ਹੋਈ ਜੀ ਕੋਈ ਨਹੀਂ ਚੱਕ ਲਾਉਣ ਨਾ ਮੈਂ ਤੇ ਸਾਤ ਪਈ ਮੇਰੇ ਤੇ ਪਵਾ ਦੇ ਪਾ ਠੀਕ ਪਾ ਦੇਣਾ ਆਡ ਭਾਈ ਇਹ ਮਲਾਜਮ ਹੈ ਤੇ ਜਾਣੀਆਂ ਲੱਗ ਤਰੇ ਫਰਾਮ ਹੈ ਲਾਉਣੀ ਆ ਮੈਂ ਤੈਨੂੰ ਬੜੀ ਵਾਰੀ ਕਹਿਤਾ ਸੀ ਕੀ ਕਰੇ ਮੈਨੂੰ ਕੀ ਪਿਆਰ ਮੈਨੂੰ ਲਾਉਣੀ ਮੈਨੂੰ ਕੀ ਕਹਦਾ ਐਵੇਂ ਤੂੰ ਰੁਕੀ ਜਾਂਦਾ ਮੈਨੂੰ ਕੀ ਕਹਦਾ ਰੁਕਣਾ ਨਹੀਂ ਜਦੋਂ ਮੈਂ ਇੱਕ ਵਾਰੀ ਕਹਿਤਾ ਮੈਂ ਮਲਾਜਮ ਹੈ ਯਾਰ ਮੈਂ ਕਿਹ ਕੰਮ ਨੂੰ ਲਾਈਆ ਹੋਣੀ ਆ ਤੇ ਤੈਨੂੰ ਕੀ ਕਹਿਆ ਕੀ ਕਹਿਆ ਕੀ ਉਹ ਜਾਣ ਕੇ ਫੈਸਲਾ ਲੈ ਕੇ ਉਹ ਕਿਹਾ ਕੀ ਹੁੰਦਾ ਐਵੇਂ ਬੱਚੀ ਹੁੰਦਾ ਤੂੰ ਉਦਣ ਵੀ ਲਾਈਆ ਸੀ ਆਜ ਤੇ ਸਾਈਡ ਤੇ ਉਹ ਤੈਨੂੰ ਸਾਈਡ ਤੇ ਕਿਹਾ ਤੈਨੂੰ ਕੁਝ ਕਹਿ ਤ ਨਹੀਂ ਨਾ ਕੋ ਚੰਗੀ ਬੋਲੀ ਬੋਲੇ ਫਿਰ ਕੀ ਚੰਗੇ ਕੀ ਕਰਾਂ ਭਰਾ ਮੇਰੇ ਮੈਂ ਜ਼ੋਰ ਨਾਲ ਭਾਈ ਸਾਈਡ ਦੇ ਨਾਲ ਮਾੜੀ ਗੱਲ ਕਰਦੇ ਵੀ ਇੱਕ ਮਿੰਟ ਕੀ ਚੰਗੇ ਕੰਮ ਕਰਾਉ ਕੀ ਚੰਗੇ ਕੰਮ ਕਰਾਉ ਇੱਕ ਮਿੰਟ ਮੇਰੀ ਗੱਲ ਹਾਂ ਬੋਲੋ ਇੰਨਾ ਹੀ ਤੂੰ ਅਸਲਾ ਨਾ ਕਹਿੰਦੇ ਇੰਨਾ ਹੀ ਤੋ ਬਚਾਈ ਨਹੀਂ ਹੁੰਦੇ ਦੋਦ ਵਿੱਚ ਜਿਹੜੀ ਵਿਚ ਜਾ ਕੇ ਪਹੁੰਚੋ ਤੇ ਕਵਰੀ ਕਿ ਕੀਤੀ ਫਿਰ ਵੀ ਰੇਮਨੂ ਜਾ ਕੇ ਥਾਣੇ ਪਹੁੰਚ ਕਿੰਨੇ ਅਸਲੇ ਚਾਰ ਕੁ ਮਿੰਟ ਲਾ ਰਹੁਣ ਮੈਂ ਰਿਕਵਰ ਕਰਤੀ ਹਜੇ ਤੱਕ ਮੈਂ ਕੀ ਕਰਾਂ ਮੈਂ ਕੀ ਕਰਾਂ ਫਿਰ ਮੈਂ ਰੁਕੀ ਜਾਣਾ ਮੈਂ ਕੀ ਕਰਾਂ ਤੈਨੂੰ ਤੂੰ ਆਪਣੀ ਜਗ ਲੱਗ ਜਿਹੜੀ ਮੇਰੀ ਡਿਊਟੀ ਮੈਂ ਕਰੀ ਜਾ ਫਿਰ ਤੇ ਤੈਨੂੰ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਮੈਂ ਵੀ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਜੇ ਮੈਨੂੰ ਲੱਗੂ ਮੈਂ ਲਾਉਣਾ ਤੇ ਮੈਂ ਮੈਂ ਵੀ ਥਾਣ ਤੂੰ ਮੈਂ ਮੈਦੀ ਹੋਹੀ ਆਪਣੀ ਡੂੜੀ ਕਰਾਂ ਮਾਨੂੰ ਕਿ ਤੂੰ ਇਹ ਕਿਹੜੀ ਗੱਲ ਆ ਫਿਰ ਜਿਹੜੀ ਡੂੜੀ ਤੂੰ ਕਰਨੀ ਆ ਤੇ ਮੈਂ ਕਰਾਂ ਉਹ ਜਾਲੀਆਂ ਲਾ ਨਹੀਂ ਲਾਉਣੀ ਨਹੀਂ ਲਾਉਣੀ ਫਿਰ ਲੱਗਾ ਰੋ ਬੈਠਾ ਰੋਦੇ ਨਾਲ ਨਹੀਂ ਸੱਦਣਾ ਕੋਈ ਨਹੀਂ ਮਿਲਣਾ ਆ ਕੇ ਤੂੰ ਮੈਂ ਨਹੀਂ ਲਾਉਣੀ ਕੋਈ ਚੱਕਰ ਨਹੀਂ ਆਪਰੇਸ਼ਨ ਨਹੀਂ ਤੈਨੂੰ ਇਹ ਤਾਂ ਅੱਧੀ ਡੂੜੀ ਜਿਹੜੀ ਤੂੰ ਕਰਨੀ ਆ ਵੀ ਮੇਰੇ ਤੋਂ ਹਸਾਨ ਕਰਨਾ ਮੈਂ ਨਹੀਂ ਲਾਉਣੀ ਜਾਲੀਆਂ ਆਪਰੇਸ਼ਨ ਦੀ ਡੂੜੀ ਦਾ ਨਹੀਂ ਜਾਲੀਆਂ ਲਾਉਣ ਵਾਲਾ ਮੈਂ ਲਾਉਣੀ ਆ ਉਹ ਤੇ ਬਲ ਨਹੀਂ ਆਉਂਦਾ ਬਈਆਂ ਆਹ ਬਾਤ ਆ ਉਹ ਮੈਂ ਲਵਾਈਆਂ ਜਾਲੀਆਂ ਫਿਰ ਦਵਾਈਆਂ ਨਹੀਂ ਲਾਉਣੀਆਂ ਨਹੀਂ ਲਾਉਣੀਆਂ ਗੱਲ ਦਾ ਹੋਣਾ ਪਹਿਲਾਂ ਦਵਾਈਆਂ ਦਾ ਕਰਵਾਉਂਗਾ ਫਿਰ ਬਾਹਰ ਕਰਵਾ ਦਵਾਂ ਮੈਂ ਨਾ ਲਵਾਵਾਂ ਬਈ ਨਹੀਂ ਚੱਕਰ ਲਵਾ ਦੇ ਆਓ ਪਹਿਲਾਂ ਥੱਲੇ ਨਹੀਂ ਹੋਣਾ ਥੱਲੇ ਆਂ ਠੀਕ ਮੈਂ ਲਵਾਉਂਗਾ ਕੋਰੀਸ਼ਨ ਕਰਦੇ ਸਾਡੇ ਸਾਣ ਗਾਦੇ ਤੁਸੀਂ ਜੂਰੀ ਕਰਦੇ ਬਕਵਾਸ ਥੋੜੀ ਜਿਹੀ ਆਪਣੀ ਬਕਵਾਸ ਵਾਲੀ ਕੀ ਗੱਲ ਕੀ ਬਕਵਾਸ ਵਾਲੀ ਕੀ ਗੱਲ ਕਾਹਦਾ ਫਿਰ ਮੈਂ ਟਿੱਕੀ ਖਾਣ ਲਾ ਲਾ ਫੋਨ ਚ ਨਾਲ ਬਕਵਾਸ ਵਾਲੀ ਕੀ ਬਕਵਾਸ ਵਾਲਾ ਕੀ ਗੱਲ ਮੈਂ ਬਕਵਾਸ ਕਿਉਂ ਉਹਨੂੰ ਸਾਡੇ ਸਾਣ ਗਾਣ ਦੇ ਅੱਗੇ ਜੂਰੀ ਆਪਣੀ ਕਰਨ ਦੇ ਮੈਂ ਸਾਣ ਗਾਣ ਮੈਂ ਮਹਿਕਮਤ ਸਾਣ ਗਾਣ ਮੈਂ ਮਹਿਕਮਤ ਸਾਹਿਬ ਗਾਣ ਦੇ ਆਪਣਾ ਬੋਲ ਕੋਈ ਜੱਗ ਨਹੀਂ ਲਾੜੂ ਜਿਹਨੂੰ ਫੋਨ ਲਾਉਣਾ ਲਾਉ ਤੁਸੀਂ ਹਲੋ ਬੁਲਾਓ ਟਿੱਕੀ ਨਾਲ ਸੁਣੋ ਹਲੋ ਹਾਜੀ ਸਾਹਿਬ ਉਹ ਸਾਰੇ ਇੱਥੇ ਰੁੱਕ ਕੇ ਇਕ ਲੋਤੇ ਜਾਲੀਆਂ ਲਾਈਆਂ ਲਾ ਤੂੰ ਵੇ ਡਮਲਾ ਜਮਪਾਂਟਮ ਕਾਣਾ ਬਾਦ ਕੱਟ ਕੋਈ ਚੱਕਰ ਨਹੀਂ ਵੀਡੀਓ ਬਣੀਏ ਤੂੰ ਕਹਿੰਦਾ ਸਾਡੇ ਤੇ ਹਸਾਨ ਕਰਦਾ ਕਹਿੰਦਾ ਮੇਰੀ ਗੱਲ ਕਰ ਰੁੱਕ ਜਾ ਵੇ ਹੋਈ ਕੋਈ ਮੈਂ ਭੁੱਲਣ ਦੇ ਜਾ ਤੂੰ ਠੀਕ ਹੈ ਤੂੰ ਹੀ ਉਧਾਂ ਜਿਹੜਾ ਸਟੇਟ ਲੈ ਲੈ ਜਿਹੜੀ ਵੀਡੀਓ ਬਣਾਈ ਜਾਂਦੇ ਐਵੇਂ ਨਜ਼ਾਇਰ ਹੀ ਨਜ਼ਾਇਰ ਬਣਾਈ ਜਾਂਦੇ ਮੈਂ ਕਿ ਤੈਨੂੰ ਆਖਣੇ ਗੱਡੀ ਸਾਈਡ ਤੇ ਤੈਨੂੰ ਮਤਲਬ ਬੋਲਣ ਦੀ ਤੇ ਜਾਂ ਚੱਲਣਾ ਕਰ ਮਲਾਜਾ ਮੈਨੂੰ ਕਹਿੰਦਾ ਤੂੰ ਮੈਨੂੰ ਵੀ ਨੋਵਾ ਤੇ ਜਾਲੀਆਂ ਲਾਈਆਂ ਲਾ ਸਾਈਡ ਤੇ ਉਹਨਾਂ ਮੈਂ ਕਿਹਾ ਤਾਂ ਮੈਂ ਮੇਰੇ ਜਾਲੀਆਂ ਲਗੀਆਂ ਮੈਂ ਲਾਉਣੀਆਂ ਤੂੰ ਨਹੀਂ ਲਵਾਉਂਦਾ ਕੋਈ ਦੱਸ ਲੋ ਕੋਈ ਨਹੀਂ ਅੱਡੇ 4-5 ਉਹਨਾਂ ਨੇ ਤੁਹਾਨੂੰ ਇਹ ਨਹੀਂ ਕਿਹਾ ਉਹਨਾਂ ਨੇ ਕਿਹਾ ਉਹ ਤੁਸੀਂ ਉਹੀ ਆਣਾ ਜਿਨ੍ਹਾਂ ਦੀ ਬੋਤਲ ਹਲੋ ਉਹਨਾਂ ਨੇ ਇਹ ਕਿਹਾ ਤੁਸੀਂ ਉਸ ਦਿਨ ਵੀ ਤਾਹ ਜਾਲੀਆਂ ਲਾਈਆਂ ਸੀ ਨਾ ਮੈਂ ਆਪਣੀ ਕੰਮ ਨਹੀਂ ਲਾਉਣਾ ਕੇ ਜੀਦਾ। ਹਾਂ ਠੀਕ ਆ ਫਿਰ ਆਪਾਂ ਵੀ ਆਪਣੀ ਡਿਊਟੀ ਕਰਾਂਗੇ। ਮੈਂ ਕੰਮ ਕਰਦਾ ਮੈਂ ਵੀ ਆਪਣੀ ਡਿਊਟੀ ਕਰਨ ਦੇ। ਵੀਰਾ ਤੂੰ ਆਪੜ ਲਿਆ ਇੱਥੇ ਸੋਹੇ ਨਾਲੇ ਤਮਾਸ਼ਾ ਲਾਇਆ ਵਾ ਤੂੰ ਤਾਂ ਮੁਲਾਜ਼ਮ ਹੋ ਕੇ ਠੀਕ ਆ। ਤੇ ਤੂੰ ਉਹਨੂੰ ਕਿੰਨੀ ਇੱਜ਼ਤ ਦਿੱਤੀ? ਉਹ ਕਿੰਨੀ ਇੱਜ਼ਤ ਦੇਂਦਾ ਵੱਲੋਂ? ਕਿੰਨੀ ਇੱਜ਼ਤ ਦਿੱਤੀ ਨਾ ਤੂੰ ਹੀ ਕਿੰਨੀ ਇੱਜ਼ਤ ਦੇਂਨੇ ਅਗਲੇ ਨੂੰ। ਵੀਡੀਓ ਬੰਦ ਕਰ ਮੇਰੇ ਪਿੱਛੇ ਤੁਹਾਡਾ ਵੀ ਠੀਕ ਆ। ਠੀਕ ਆ। ਸਾਨੂੰ ਪਤਾ ਕਿੰਨਾ ਕਿੱਦਾਂ ਬੋਲਣਾ ਕਿੰਨਾ ਕਿੱਦਾਂ ਬੋਲਣਾ। ਪ੍ਰੇਮ ਸਾਰਾ ਵਿੱਚ ਹੈ ਆ ਰਿਕਾਰਡਿੰਗ ਦੇ। ਠੀਕ ਆ। ਇਦਾਂ ਮਤਲਬ ਆਹ ਲੋਕਾਂ ਸਾਹਮਣੇ ਤਮਾਸ਼ਾ ਬਣਾਉਂਦੇ ਮੈਂ ਇਹਦੇ ਨਾਲ ਲੱਗਾ ਮੈਂ ਇਹਦੇ ਨਾਲ ਲੱਗਾ ਠੀਕ ਆ ਜੜੀਆਂ ਲਾਉਣ ਲਈ ਕਹਿ ਤਾ ਤੁਹਾਨੂੰ ਹੋਰ ਕੀ ਕਹਿ ਤਾ ਮੁੱਤੋ ਤੁਸੀਂ ਕਹਿਣ ਦੇ ਵਿੱਚ AK47 ਰੱਖੀ ਆ ਹੈ ਮੈਡਮ ਮੇਰਾ ਅਸਲਾ ਪਿਆ ਮੈਂ ਉਤੋਂ ਜੜੀਆਂ ਨਾਲ ਲਾਵਾਂ ਮੈਂ ਖਵਾਣਾ ਇੱਥੇ ਕੇ ਨਹੀਂ ਤੁਸੀਂ ਫਿਰ ਕਿਦਾਂ ਕਹਿ ਰਹੇ ਹੋ ਤੁਸੀਂ ਤੁਮ ਕੋਂਦੇ ਮੇਰੇ ਕੋ ਵੀ AK47 ਹੈਗੀ ਇਹ ਕੀ ਗੱਲ ਇਹ ਵੀਡੀਓ ਦੇ ਵਿੱਚ ਹੀ ਆ ਵੀਡੀਓ ਇੱਥੇ ਸਾਰਾ A to Z ਰਿਕਾਰਡ ਆ ਆਪਾਂ ਸਿੱਤੀ ਸਰ ਨੂੰ ਦਿਖਾਵਾਂਗੇ ਦਿਖਾਵਾਂਗੇ ਹਾਂ ਦਿਖਾਵਾਂਗੇ ਤੁਸੀਂ ਤੇ ਦਾਗੜ ਨੇ ਜਿੱਦਾਂ ਪਤਾ ਨਹੀਂ ਕੀ ਹੁੰਦਾ ਆਪਾਂ ਇੱਥੇ ਜੁਰਮ ਕਰਾਂਦੇ ਹੋਗੇ ਤੁਸੀਂ ਮਲਾਜਮਾ ਮੇਰੇ ਫਿਰ ਮਲਾਜਮਾ ਕੋਗਰੇ